ਸਾਨੂੰ ਇੱਕ ਪਲ ਚੈਨ ਨਾ ਆਵੇ ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ। ਕੱਲਿਆਂ ਜੀ ਨਹੀਂ ਲੱਗਣਾ ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ, ਸੱਜਣਾ।
Thank you ਯਾਰ, ਤੂੰ ਮੇਰੀ ਗੱਲ ਮੰਨ ਲਈ, ਬਸ ਇੰਨਾ ਹੀ ਬਹੁਤ ਆ ਮੈਨੂੰ। ਮੇਰੇ ਤੇਰੇ ਮੂੰਹੋਂ ਬਸ ਆਹ ਦੋ ਲਫ਼ਜ਼ ਹੀ ਸੁਣ ਲਏ, ਮੇਰੀ ਰੂਹ ਨੂੰ ਸਕੂਨ ਮਿਲ ਗਿਆ ਇੰਨੇ ਨਾਲ। ਸੁਣਾ ਦੇ ਵਧੀਆ ਜਿਹਾ, ਸੁਣਾ ਦੇ ਯਾਰ ਵਧੀਆ ਸੁਣਾ ਇੱਕ ਯਾਰ ਬਾਬੇ।
ਕਿ ਆਉਂਦਾ ਹੀ ਨਹੀਂ ਬਾਬੇ, ਉਹ ਬਾਬੇ ਜਮਾ ਹੀ ਨਹੀਂ ਆਉਂਦਾ। ਉਹ ਯਾਰ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਲੈ ਬਾਬੇ, ਇੰਨਾ ਕਿ ਆਉਂਦਾ
ਜਿਸ ਦਿਨ ਮਾਂ-ਬਾਪ ਇੱਥੇ ਲੈ ਕੇ ਆਏ ਸੀ ਸਾਡੇ ਕੋਲੇ ਹਰਪ੍ਰੀਤ ਨੂੰ, ਉਸ ਦਿਨ ਦਾ ਹਰਪ੍ਰੀਤ ਤੇ ਆ ਹੁਣ ਦੋ ਮਹੀਨਿਆਂ ਦੇ ਵਿੱਚ ਕਰੀਬ ਜਿਹੜਾ ਅੱਜ ਦਾ ਹਰਪ੍ਰੀਤ ਆ, ਮਹਾਰਾਜ ਸੱਚੇ ਪਾਤਸ਼ਾਹ ਨੇ ਇੰਨੀ ਕੁ ਕਿਰਪਾ ਕਰਤੀ ਆ ਵੀ ਅੱਜ ਹਰਪ੍ਰੀਤ ਨੇ ਆਪਣੇ ਮੂੰਹ ਚੋਂ ਕੁਛ ਉਚਾਰਿਆ, ਕੁਛ ਚਾਰ ਲਫ਼ਜ਼ ਬੋਲੇ ਆ। ਆ ਬੰਦਾ, ਆ ਬੰਦਾ ਕੌਣ ਆ?
ਪਤਾ ਹੀ ਨਹੀਂ ਕੌਣ ਨੇ, ਕੌਣ ਨੇ ਬਾਬਾ, ਮੈਨੂੰ ਮੈਂ ਤਾਂ ਪੈਰੀ ਹੱਥ ਲਾਉਂਦਾ, ਇਹ ਵੀ ਨਹੀਂ ਪਤਾ ਕੌਣ ਹੈ
ਆ ਕੌਣ ਆ? ਉਰੇ ਆਇਓ ਮਾਤਾ। ਆ ਕੌਣ? ਧਿਆਨ ਨਾਲ ਦੇ,
ਬਾਈ, ਪਤਾ ਹੀ ਨਹੀਂ।
ਐ ਨਾ ਕਹਿ ਯਾਰ। ਹਰਪ੍ਰੀਤ ਸਿੰਘ। ਤੇ ਪਿਤਾ ਜੀ ਦਾ ਕੀ ਨਾਂ ਤੁਹਾਡਾ?
ਕਰਮਜੀਤ ਸਿੰਘ,
ਕਰਮਜੀਤ ਸਿੰਘ। ਔਰ ਮਾਤਾ ਜੀ ਦਾ ਨਾਂ ਕੀ ਹੈ?
ਰਵਿੰਦਰ ਕੌਰ,
ਰਵਿੰਦਰ ਕੌਰ। ਕਿਹੜੇ ਕਾਲਜ ਪੜ੍ਹੇ?
ਪਟਿਆਲੇ,
ਪਟਿਆਲੇ। ਕਿਹੜਾ ਕਾਲਜ?
Punjabi university.
Punjabi university 'ਚ ਪੜ੍ਹੇ ਆ। ਠੀਕ ਹੈ, ਠੀਕ ਹੈ। ਤੇ ਇਸ ਤਰ੍ਹਾਂ ਦੇ ਹੀਰੇ ਮਿੱਟੀ ਵਿੱਚ ਰੁਲੇ ਹੋਏ ਨੇ।
ਇਹ ਤਬਲੇ ਦਾ ਬਹੁਤ ਵਧੀਆ ਮਾਸਟਰ।
ਅੱਛਾ ਜੀ।
ਇਹਦੇ ਸਿਖਾਏ ਹੋਏ ਲੋਕੀ ਅੱਜ ਨੌਕਰੀ ਕਰਦੇ ਨੇ ਜੀ ਐਸ ਜੀ ਪੀ ਸੀ ਵਿੱਚ। ਉਹ ਇਹਨੂੰ ਆ ਕੇ ਇਹਦੇ ਪੈਰੀ ਹੱਥ ਲਾਉਂਦੇ ਨੇ ਹੁਣ ਵੀ ਆ ਕੇ ਵੀ ਸਾਨੂੰ ਰੋਟੀ ਖਾਂਦਾ ਕਰਤਾ।
ਹਰਪ੍ਰੀਤ ਕਿਵੇਂ ਵੀਰੇ, ਠੀਕ ਹੈ? ਕੀ ਨਾਂ ਤੇਰਾ?
Happy happy ਹਾਂ, ਹਰਪ੍ਰੀਤ ਸਿੰਘ,
happy ਨਾਮ ਹੈ ਤੇਰਾ? happy. ਪੂਰਾ ਨਾਂ? ਹਰਪ੍ਰੀਤ ਸਿੰਘ। ਤੇ ਪਿਤਾ ਜੀ ਦਾ ਕੀ ਨਾਂ ਤੇਰਾ?
ਕਰਮਜੀਤ ਸਿੰਘ,
ਕਰਮਜੀਤ ਸਿੰਘ। ਔਰ ਮਾਤਾ ਜੀ ਦਾ ਨਾਂ ਕੀ ਹੈ?
ਰਵਿੰਦਰ ਕੌਰ,
ਰਵਿੰਦਰ ਕੌਰ। ਠੀਕ ਆ। ਤੇ ਹਰਪ੍ਰੀਤ, ਤੇਰੀ ਭੈਣ ਹੈਗੀ ਆ, ਉਹਦਾ ਕੀ ਨਾਮ ਆ?
ਕੁਲਵੀਰ,
ਕੁਲਵੀਰ ਕੌਰ। ਥੋੜਾ ਜਿਹਾ ਹੁਣ ਤੂੰ ਨਾ ਐਕਟਿਵ ਹੋ, ਠੀਕ ਆ? ਹੁਣ ਤੂੰ ਠੀਕ ਆ ਜਮਾ। ਥੋੜੀਆਂ ਜਿਹੀਆਂ ਆਪਣੀਆਂ ਐਕਟੀਵਿਟੀਜ਼ ਵਧਾ, ਮਿਲਿਆ ਕਰ, ਗੱਲਾਂ ਬਾਤਾਂ ਕਰਿਆ ਕਰ, ਠੀਕ ਆ? ਕਿਹੜੇ ਕਾਲਜ ਪੜ੍ਹਦਾ ਸੀ ਤੂੰ?
ਪਟਿਆਲੇ,
ਪਟਿਆਲੇ। ਕਿਹੜਾ ਕਾਲਜ?
Punjabi university.
Punjabi university ਚ ਪੜ੍ਹਿਆ। ਠੀਕ ਆ, ਠੀਕ ਆ। ਕੀ ਪੜ੍ਹਾਈ ਕੀਤੀ ਆ ਤੂੰ?
ਬੀ ਏ ਕੀਤੀ ਹੈ,
ਬੀਏ, ਓਕੇ, ਗ੍ਰੈਜੂਏਸ਼ਨ ਕੀਤੀ ਆ, ਠੀਕ ਆ। ਉਸ ਤੋਂ ਬਾਅਦ ਫਿਰ ਕੀ ਕੀਤਾ ਹੋਰ?
ਉਹ ਐਮ ਏ ਕੀਤੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ,
ਉਹ ਕਾਹਦੀ? ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਵਿੱਚ ਕੀਤੀ ਐ ਐਮ ਏ। ਕਾਹਦੀ ਐਮ ਏ ਕੀਤੀ ਹੈ?
ਮਿਊਜ਼ਿਕ ਦੀ।
ਮਿਊਜ਼ਿਕ ਦੀ ਕੀਤੀ ਹੈ। ਓਕੇ ਓਕੇ ਓਕੇ। ਹਾਂ, ਦੱਸ ਕੀ ਕਰਨਾ ਹਰਪ੍ਰੀਤ? ਜਾ ਕੇ ਆਉਣਾ ਪਹਿਲਾਂ ਘਰੇ?
ਜਿਵੇਂ ਇਹ ਕਹਿੰਦਾ।
ਠੀਕ ਆ। ਘਰੇ ਮੈਂ ਇੱਕ ਸ਼ਰਤ ਤੇ ਭੇਜੂੰਗਾ।
ਇੱਕ ਸ਼ਰਤ ਆ ਮੇਰੀ, ਇੱਕ ਮੁਖੜਾ ਸੁਣਾ ਦੇ ਕੋਈ ਵੀ Song, ਇੱਕ ਮੁਖੜਾ ਸੁਣਾ ਦੇ, ਮੇਰੀ ਸ਼ਰਤ ਇਹੀ ਹੈ ਬਸ। ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇੱਕੋ ਹੀ ਚੀਜ਼ ਮੰਗੀ ਹੈ ਤੇਰੇ ਤੋਂ।
ਸਾਨੂੰ ਇੱਕ ਪਲ ਚੈਨ।
ਸੁਣਾ ਦੇ, ਸੁਣਾ ਦੇ ਇੱਕ ਬਸ।
ਸੁਣਾ।
ਤਾੜੀਆਂ ਅਸੀਂ ਮਾਰ ਦਾਂਗੇ।
ਮੈਂ ਮਾਈਕ ਲਾ ਲਾ ਕਰ।
ਸਾਨੂੰ ਇੱਕ ਪਲ ਚੈਨ ਨਾ ਆਵੇ ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ। waheguru.
ਕੋਈ ਗੱਲ ਨਹੀਂ, ਜਿੰਨੀ ਵੀ ਆਉਂਦੀ ਹੈ ਕੋਈ ਗੱਲ ਨਹੀਂ, ਅਸੀਂ ਕਿਹੜਾ ਕੋਈ ਬਹੁਤ ਸੁਰਾਂ ਵਾਲੇ ਆ।
ਕੋਈ ਨਾ, ਜਿਵੇਂ ਵੀ ਆਉਂਦਾ, ਜਿਵੇਂ ਆਉਂਦਾ ਸੁਣਾ ਦੋ, ਸੁਣਾ
ਸੁਣਾ ਦੇ ਤੂੰ ਜਿਹੇ
ਨਹੀਂ waheguru.
ਜਿੱਦਾਂ ਵੀ ਆਉਂਦੀ ਹੈ, ਜਿੱਦਾਂ ਵੀ ਆਉਂਦੀ, ਕੋਈ ਨਾ। ਕੌਨਫੀਡੈਂਸ ਲਿਆ ਥੋੜਾ
ਕੋਈ ਆਵਾਜ਼ ਦੀ ਕੋਈ ਗੱਲ ਨਹੀਂ ਪੁੱਤ।
ਕੌਨਫੀਡੈਂਸ ਲਿਆ।
ਕੌਨਫੀਡੈਂਸ। waheguru.
ਸਾਡਾ ਕੱਲਿਆਂ ਜੀ ਨਹੀਂ ਓ ਲੱਗਣਾ ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ, ਸੱਜਣਾ ਤੇ- ਬਸ।
Thank you ਯਾਰ, ਤੂੰ ਮੇਰੀ ਗੱਲ ਮੰਨ ਲਈ, ਬਸ ਇੰਨਾ ਹੀ ਬਹੁਤ ਆ ਮੈਨੂੰ। ਮੇਰੇ ਤੇਰੇ ਮੂੰਹੋਂ ਬਸ ਆਹ ਦੋ ਲਫ਼ਜ਼ ਹੀ ਸੁਣਨੇ ਸੀ, ਬਸ ਮੇਰੀ ਰੂਹ ਨੂੰ ਸਕੂਨ ਮਿਲ ਗਿਆ ਇੰਨੇ ਨਾਲ। ਇਹ ਹਰਪ੍ਰੀਤ ਸਿੰਘ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦਾ ਸਟੂਡੈਂਟ ਆ ਜੀ, ਮਿਊਜ਼ਿਕ ਦੀ ਐਮ ਏ ਕੀਤੀ ਹੈ ਬੱਚੇ ਨੇ ਉੱਥੋਂ। ਤੇ ਇਹਦੀਆਂ ਅਸੀਂ ਕੁਝ ਵੀਡੀਓ ਵੀ ਅਟੈਚ ਕੀਤੀਆਂ ਨਾਲ YouTube ਤੇ ਇਹਦੀਆਂ ਪਾਈਆਂ ਹੋਈਆਂ। ਉੱਥੇ ਇਹਦਾ ਨਾਮ ਲਿਖਿਆ ਹੋਇਆ ਇੰਡੀਅਨ ਨੁਸਰਤ ਫਤਿਹ ਅਲੀ ਖਾਨ, ਯਾਨੀ ਕਿ ਇਹ ਖਿਤਾਬ ਇਹਨੂੰ ਲੋਕਾਂ ਨੇ ਦਿੱਤਾ। ਇੰਨੀ ਵਧੀਆ ਆਵਾਜ਼ ਦਾ ਮਾਲਕ ਸੀ। ਪਰ ਕੁਛ ਸਮਾਂ ਇਸ ਤਰ੍ਹਾਂ ਦਾ ਆਇਆ, ਕੁਛ ਕਰਮਾਂ ਦਾ ਐਸਾ ਚੱਕਰ ਚੱਲਿਆ। ਪਿਛਲੇ ਕਿੰਨੇ ਸਾਲਾਂ ਤੋਂ ਵੀਰ ਜੀ?
ਛੇ ਸਾਲ ਹੋ ਗਏ ਜੀ।
ਛੇ ਸਾਲ ਤੋਂ। ਉਰੇ ਨੂੰ ਆਇਓ ਨੇੜੇ ਨੂੰ। ਇਹ ਦੋਨੋਂ ਮਾਂ-ਬਾਪ ਨੇ। ਪਿਛਲੇ ਛੇ ਸਾਲਾਂ ਤੋਂ ਹਰਪ੍ਰੀਤ ਆਵਾਜ਼ ਵੀ ਆਪਣੀ ਖੋ ਚੁੱਕਿਆ ਕਹਿ ਸਕਦੇ ਆ, ਆਪਣੇ ਆਪ ਨੂੰ ਵੀ ਖੋ ਚੁੱਕਿਆ। ਜਿਸ ਦਿਨ ਮਾਂ-ਬਾਪ ਇੱਥੇ ਲੈ ਕੇ ਆਏ ਸੀ ਸਾਡੇ ਕੋਲੇ ਹਰਪ੍ਰੀਤ ਨੂੰ, ਉਸ ਦਿਨ ਦਾ ਹਰਪ੍ਰੀਤ ਤੇ ਆਹ ਹੁਣ ਦੋ ਮਹੀਨਿਆਂ ਦੇ ਵਿੱਚ ਕਰੀਬ ਜਿਹੜਾ ਅੱਜ ਦਾ ਹਰਪ੍ਰੀਤ ਆ, ਮਹਾਰਾਜ ਸੱਚੇ ਪਾਤਸ਼ਾਹ ਨੇ ਇੰਨੀ ਕੁ ਕਿਰਪਾ ਕਰਤੀ ਆ ਵੀ ਅੱਜ ਹਰਪ੍ਰੀਤ ਨੇ ਆਪਣੇ ਮੂੰਹ ਚੋਂ ਕੁਛ ਉਚਾਰਿਆ, ਕੁਛ ਚਾਰ ਲਫ਼ਜ਼ ਬੋਲੇ ਆ, ਤੇ ਨਹੀਂ ਤਾਂ ਕਈ ਸਾਲਾਂ ਤੋਂ ਇਹ ਸਾਰਾ ਕੁਝ ਖਤਮ ਹੀ ਹੋ ਗਿਆ ਸੀ। ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਨੇ ਹਰਪ੍ਰੀਤ ਨੂੰ ਠੀਕ ਕੀਤਾ। ਹੁਣ ਜੇ ਇੱਥੇ ਤੱਕ ਅੱਜ ਆਇਆ ਤੇ ਅਗਲਾ ਸਫ਼ਰ ਵੀ ਤੁਹਾਡੀਆਂ ਦੁਆਵਾਂ ਨੇ ਕਰਾਉਣਾ। ਜਨ ਕੀ ਅਰਦਾਸ ਵਿਰਥੀ ਨਾ ਜਾਏ। ਅਰਦਾਸ ਕਰਿਓ ਸਾਡੇ ਛੋਟੇ ਭਰਾ ਹਰਪ੍ਰੀਤ ਵਾਸਤੇ।
ਇਹ ਆਪਣਾ ਆਪਣੇ ਮਾਂ-ਬਾਪ ਦਾ ਨਾਮ ਤਾਂ ਰੋਸ਼ਨ ਕਰੇ ਹੀ ਕਰੇ, ਸਾਡੇ ਪੰਜਾਬ ਦਾ ਵੀ, ਪੰਜਾਬੀਅਤ ਦਾ ਵੀ ਨਾਮ ਉੱਚਾ ਕਰੇ। ਅਰਦਾਸ ਕਰਿਓ ਸਾਰੇ। ਤੇ ਇਸ ਤਰ੍ਹਾਂ ਦੇ ਹੀਰੇ ਮਿੱਟੀ ਵਿੱਚ ਰੁਲੇ ਹੋਏ ਨੇ ਤੇ ਸਾਡਾ ਫਰਜ਼ ਬਣਦਾ ਇਹਨਾਂ ਨੂੰ ਚੰਗੇ ਤਰਾਸ਼ਣ ਵਾਲੇ ਹੱਥਾਂ ਤੱਕ ਪਹੁੰਚਾਉਣ ਦਾ। ਤੇ ਜੇ ਕੋਈ ਮਿਊਜ਼ਿਕ ਇੰਡਸਟਰੀ ਚੋਂ ਸਾਡੀ ਇਹ ਵੀਡੀਓ ਦੇਖਦਾ, ਕੋਈ ਵੀਰ ਭਰਾ ਸਾਡਾ ਜ਼ਰੂਰ ਮਦਦ ਕਰੇ। ਬਹੁਤ ਹੀ ਚੰਗਾ, ਬਹੁਤ ਹੀ ਆਲਾ ਦਰਜੇ ਦਾ ਸਿੰਗਰ ਸੀ ਇਹ ਵੀਰ, ਪਰ ਇਹ ਸੀ ਬਣ ਗਿਆ। ਇਹ ਹੈ ਕਿਵੇਂ ਬਣੂਗਾ, ਇਹ ਤੁਹਾਡੇ ਸਾਥ ਤੋਂ ਬਿਨਾਂ ਨਹੀਂ ਬਣੂਗਾ। ਸਾਥ ਦਿਓ,
ਬਾਈ ਜੀ ਪਟਿਆਲੇ ਨਾ ਇਹਦਾ ਪਟਿਆਲੇ ਇਹਦੇ ਲਈ ਸਟੂ ਸਟੂਡੀਓ ਬਣਾਇਆ ਪਿਆ ਇੱਕ ਬੰਦੇ ਨੇ, ਸੁਨੀਲ ਕੈਂਥ ਨਾਂ ਆ ਜੀ ਉਹਦਾ, ਉਹ ਕਲਰਕ ਸੀਗਾ ਪੰਜਾਬੀ ਯੂਨੀਵਰਸਿਟੀ 'ਚ।
ਮਾਤਾ ਸਰਸਵਤੀ ਇਹਦੇ ਤੇ ਮਿਹਰ ਕਰੇ। ਅੱਛਾ ਜੀ, ਅੱਛਾ ਜੀ,
ਇਹ ਇਹਦਾ ਫੈਨ ਹੋ ਕੇ ਉਹਨੇ ਆਪਣੇ ਖਰਚੇ 'ਤੇ ਸਟੂ ਸਟੂਡੀਓ ਬਣਾਇਆ ਹੋਇਆ।
ਅੱਛਾ, ਇਹਦੀ ਰਿਕਾਰਡਿੰਗ ਕਰਾਉਣੀ।
ਪਰ ਉਹ ਸਟੂਡੀਓ ਦੇ ਵਿੱਚ ਰਾਗ ਭੈ ਰਾਗ ਅਹੀਰ ਇਹਨੇ ਗਾਇਆ ਹੋਇਆ, ਉਹ ਵੀ ਆਪਣੀ ਵੀਡੀਓ ਦੇ ਵਿੱਚ ਹੈਗਾ ਜੀ ਆਪਣੇ ਕੋਲ, ਉਸੇ ਸਟੂਡੀਓ 'ਚ ਗਾਇਆ ਜੀ ਇਹਨੇ।
ਅੱਛਾ ਜੀ,
ਇਹਦੀ ਆਵਾਜ਼ 'ਤੇ ਉਹ ਤਾਂ ਮਿਲਣ ਨੂੰ ਇੰਨਾ ਕਹਿੰਦਾ, ਅਸੀਂ ਰੋਕਦੇ ਰਹਿੰਦੇ ਤਾਂ ਵੀ ਮਿਲਣ ਆਉਂਦਾ ਸੀ, ਕਿਉਂਕਿ ਹਾਲਾਤ ਇਹੋ ਜਿਹੇ ਹੈ ਨਹੀਂ ਸੀਗੇ ਜੀ। ਉਹ ਵਿਚਾਰਾ ਫਿਰ ਵੀ ਮਿਲਣ ਆਉਂਦਾ ਜੀ।
ਦੇਖੋ
ਸਟੂਡੀਓ ਤਿਆਰ ਕੀਤਾ ਪਿਆ ਉਹਨੇ ਵਿਚਾਰੇ।
ਬਾਈ ਦੇ ਫੈਨ ਆ ਜਿਹੜੇ ਹਰਪ੍ਰੀਤ ਦੇ, ਉਹ ਇੰਨੇ ਵੱਡੇ ਨੇ, ਇਹਦੀ ਖਾਤਰ ਸਟੂਡੀਓ ਤਿਆਰ ਕਰ ਲਿਆ ਉਹਨੇ। ਪਰ ਹਰਪ੍ਰੀਤ ਕਿਤੇ ਨਾ ਕਿਤੇ ਰਸਤੇ ਤੋਂ ਥਿੜਕ ਗਿਆ। ਤੇ ਇਹਦੇ 'ਚ ਹਰਪ੍ਰੀਤ ਦੀ ਕੋਈ ਗਲਤੀ ਨਹੀਂ, ਕੋਈ ਨਸ਼ੇ ਨਹੀਂ ਕਰਦਾ ਇਹ, ਕੋਈ ਮਤਲਬ ਇਹ ਨਹੀਂ ਹੈਗਾ ਵੀ ਇਹਨੇ ਕੋਈ ਗਲਤੀ ਕਰੀ ਹੈ, ਬਸ ਪਤਾ ਹੀ ਨਹੀਂ ਕੀ ਹੋਇਆ, ਕਿਵੇਂ ਇਹ ਹੋਇਆ, ਸ਼ੁਰੂਆਤ ਕਿੱਥੋਂ ਹੋਈ, ਇਦਾਂ ਦੇ ਹਾਲਾਤ ਕਿੱਥੋਂ ਬਣੇ।
ਭਾਜੀ ਇਹ ਬੀ ਏ ਕਰਕੇ ਜਦ ਇਹ ਇੱਧਰ ਆਇਆ ਆਪਣੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ, ਜਿੱਥੇ ਤੱਕ ਸਾਨੂੰ ਸਾਡੀ ਸਮਝ ਕੰਮ ਕਰਦੀ ਹੈ ਜੀ ਵੀ ਉਹੋ ਜਿਹੇ ਉਸਤਾਦ ਇਹਨੂੰ ਮਿਲੇ ਨਹੀਂ ਗੇ। ਜਿੰਨਾ ਇਹਦੇ ਕੋਲ ਮਟੀਰੀਅਲ ਹੈਗਾ ਸੀ ਉਹਨਾਂ ਪ੍ਰੋਫੈਸਰਾਂ ਕੋਲ ਵੀ ਨਹੀਂ ਸੀਗਾ ਜੀ। ਕੁਦਰਤੀ ਇਹਨੂੰ ਬਖਸ਼ਿਸ਼ ਸੀਗੀ waheguru ਦੀ।
ਹੂੰ
ਜੇ ਇਹ ਕੁਛ ਕਹਿੰਦਾ ਸੀ, ਉਹ ਕਹਿੰਦੇ ਸੀਗੇ ਵੀ ਤੂੰ ਬਹੁਤਾ ਵੱਡਾ ਉਸਤਾਦ ਬਣਦਾ, ਅਤੇ ਹੋ ਸਕਦਾ ਵੀ ਇਹ ਗਿਲਟੀ ਫੀਲ ਕਰ ਗਿਆ ਹੋਵੇ, ਲੱਗਦਾ।
ਤੇ ਉਹਦੇ ਨਾਲ ਅੰਦਰੋਂ ਅੰਦਰੋਂ ਆਪਦੇ ਆਪ ਨੂੰ ਅੰਦਰੋਂ ਮਾਰੀ ਗਿਆ।
ਹਾਂਜੀ, ਕਿਉਂਕਿ ਕਈ ਵਾਰੀ ਇਨ ਇਹਨੇ ਮੈਨੂੰ ਕਿਹਾ ਵੀ ਆ ਵੀ ਮੈਨੂੰ ਉਹੋ ਜਿਹਾ ਮਾਹੌਲ ਨਹੀਂ ਮਿਲਿਆ। ਮੈਂ ਇਹਨੂੰ ਕਿਹਾ ਵੀ ਤੂੰ ਇੱਕ ਸਾਲ ਮਾਰ ਲਾ ਵੀ ਆਪਾਂ ਫੇਰ ਯੂਨੀਵਰਸਿਟੀ ਉੱਧਰ ਲੱਗ ਜਾਂਗੇ। ਉੱਧਰ ਸੀਗਾ ਜੈਦੇਵ ਸਰ ਇੱਕ ਤਬਲਾ ਵਾਦਕ, ਇਹ ਤਬਲੇ ਦਾ ਬਹੁਤ ਵਧੀਆ ਮਾਸਟਰ ਹੈ।
ਅੱਛਾ ਜੀ,
ਇਹਦੇ ਸਿਖਾਏ ਹੋਏ ਲੋਕ ਅੱਜ ਨੌਕਰੀ ਕਰਦੇ ਨੇ ਜੀ ਐਸ ਜੀ ਪੀ ਸੀ ਵਿੱਚ। ਉਹ ਇਹਨੂੰ ਆ ਕੇ ਇਹਦੇ ਪੈਰੀ ਹੱਥ ਲਾਉਂਦੇ ਨੇ ਹੁਣ ਵੀ ਆ ਕੇ ਵੀ ਸਾਨੂੰ ਰੋਟੀ ਖਾਂਦਾ ਕਰਤਾ ਤੂੰ। ਔਰ ਇਹਦੀਆਂ ਦੱਸੀਆਂ ਹੋਈਆਂ ਜੋ ਰਮਜ਼ਾਂ ਹੁੰਦੀਆਂ ਨੇ ਤਬਲੇ ਦੀਆਂ ਜੀ, ਉਹ ਉਹਨਾਂ ਦੇ ਉਸਤਾਦ ਵੀ ਨਹੀਂ ਜਾਣਦੇ। ਪਤਾ ਨਹੀਂ ਇਹਦੇ ਕੋਲ ਕਿੱਥੋਂ ਆਇਆ ਉਹ ਇੰਨਾ ਗੁਣ, ਅਸੀਂ ਵੀ ਨਹੀਂ ਸਮਝ ਸਕੇ ਜੀ।
ਪ੍ਰੋਫੈਸਰ ਬਚਿੱਤਰ ਸਿੰਘ ਜੀ ਨੇ, ਅੱਜ ਕੱਲ੍ਹ ਅਮਰੀਕਾ 'ਚ ਨੇ ਉਹ। ਉਹਨਾਂ ਨੇ ਕਿਹਾ ਸੀਗਾ ਵੀ ਬੀ ਏ ਕਰ ਤੂੰ ਬਈ। ਮੈਨੂੰ ਕਹਿੰਦੇ ਕਾਕਾ ਇਹਦਾ ਪਾਸਪੋਰਟ ਬਣਾ ਦੇ। ਅਸੀਂ ਇੱਕ ਕੀਰਤਨ ਕਰਦੇ ਹੁੰਦੇ ਸੀ ਜੀ ਇਕੱਠੇ, ਮੈਂ ਵੀ ਕੀਰਤਨ ਕਰ ਲੈਂਦਾ, ਪਾਠ ਵੀ ਮੈਂ ਗੁਰਦੁਆਰਾ ਸਾਹਿਬ 'ਚ ਵੀ ਕਰਦਾ ਜੀ ਉਰੇ, ਅਤੇ ਇਹ ਤਬਲਾ ਉਹਨਾਂ ਨਾਲ ਵੀ ਵਜਾਉਂਦਾ ਰਿਹਾ। ਅਤੇ ਉਹ ਕਹਿੰਦੇ ਵੀ ਤੈਨੂੰ ਅਮਰੀਕਾ ਲੈ ਜਾਂਗੇ। ਬਸ ਇਹ ਸਮੇਂ ਦਾ ਗੇੜ ਸਾਡੇ 'ਤੇ ਇਹੋ ਜਿਹਾ ਚੜ੍ਹਿਆ ਜੀ।
ਛੇ ਸਾਲ ਹੋ ਗਏ।
ਛੇ ਸਾਲ।
ਜਿਹੜੀ ਇਹ ਵੀਰ ਦੀ ਆਵਾਜ਼ ਸੁਣਨ ਨੂੰ ਮਿਲੀ ਹੈ ਨਾ, ਤੇ ਇਹ ਤੁਸੀਂ ਤੁਹਾਨੂੰ ਪਤਾ ਹੀ ਹੈ ਪਿਛਲੇ ਆਪਾਂ ਕਿੰਨੇ ਦਿਨਾਂ ਤੋਂ ਇਹ ਚੀਜ਼ ਦੀ ਟਰਾਈ ਕਰ, ਤੇ ਅੱਜ ਅੱਜ ਵੀਰੇ ਨੇ ਸੁਣਾ ਵੀ ਦਿੱਤਾ ਨਾ, ਮੇਰੀ ਮਨ ਦੀ ਖੁਆਇਸ਼ ਪੂਰੀ ਕੀਤੀ ਹੈ।
ਜੀ। ਬਿਲਕੁਲ ਜੀ ਬਿਲਕੁਲ, ਤੁਸੀਂ ਬਹੁਤ ਬਹੁਤ ਮਿਹਨਤ ਕੀਤੀ ਹੈ ਇਹਦੇ 'ਤੇ। ਹਾਂਜੀ ਤੁਸੀਂ, ਹਾਂਜੀ ਬਿਲਕੁਲ ਜੀ ਬਿਲਕੁਲ, ਤੁਸੀਂ ਤੁਸੀਂ ਇਹਨੂੰ ਸੀਨੇ ਲਾਇਆ ਜੀ, ਲਾ ਕੇ ਰੱਖਿਓ ਬਸ।
ਤੇ ਅਗਲੀ ਵਾਰੀ ਅਗਲੀ ਵਾਰੀ ਇਸ ਤੋਂ ਵੀ ਵਧੀਆ ਕਰਨਾ ਆਪਾਂ, ਠੀਕ ਹੈ? ਹੁਣ ਤਿਆਰੀ ਕਰਿਆ ਕਰ ਆਪਦੀ ਅੰਦਰ ਅੰਦਰ, ਠੀਕ ਹੈ?
ਰਿਆਜ਼ ਕਰਨਾ ਘਰ ਜਾ ਕੇ।
ਰਿਆਜ਼ ਕਰਨਾ, ਠੀਕ ਹੈ?
ਠੀਕ
ਤੇ ਸਿਰਫ ਛੁੱਟੀ ਤੈਨੂੰ ਨੌਂ ਦਿਨਾਂ ਦੀ ਹੈ, ਦਸਵੇਂ ਦਿਨ ਤੂੰ ਇੱਥੇ ਚਾਹੀਦਾ ਮੈਨੂੰ, ਠੀਕ ਹੈ?
ਠੀਕ ਆ।
ਅੱਜ ਕਿੰਨੀ ਤਰੀਕ ਹੋਈ ਹੈ ਜੀ? ਉੱਨੀ, ਉਨੱਤੀ ਤਰੀਕ ਨੂੰ ਤੂੰ ਇੱਥੇ ਚਾਹੀਦਾ, ਠੀਕ ਹੈ?
ਅੱਜ ਉੱਨੀ ਹੋ ਗਈ ਜੀ। ਠੀਕ ਆ।
ਵਾਦਾ ਬਸ ਠੀਕ ਹੈ। ਕਰਿਓ ਜੀ ਅਰਦਾਸ ਹਰਪ੍ਰੀਤ ਵਾਸਤੇ, ਇੰਡੀਅਨ ਫਤਿਹ ਨੁਸਰਤ ਫਤਿਹ ਅਲੀ ਖਾਨ ਵਾਸਤੇ। waheguru ਜੀ ਕਾ ਖਾਲਸਾ।
waheguru ਜੀ ਕਾ ਖਾਲਸਾ, waheguru ਜੀ।